ਨੂਰਪੁਰਬੇਦੀ ਇਲਾਕੇ ਨੂੰ ਅਤੀ ਆਧੁਨਿਕ ਸਿਹਤ ਸਹੂਲਤਾਂ ਪ੍ਰਦਾਨ ਕਰਨ ਵਾਲੇ ਇਲਾਕੇ ਦੇ ਸਭ ਤੋਂ ਪੁਰਾਣੇ ਹਸਪਤਾਲ ਕੁਮਾਰ ਹਸਪੀਟਲ ਵੱਲੋਂ ਇਲਾਕੇ ਦੇ 138 ਪਿੰਡਾਂ ਨੂੰ ਹੁਣ IVF test tube baby ਦੀ ਇੱਕ ਹੋਰ ਸੁਵਿਧਾ ਪ੍ਰਦਾਨ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਹਸਪਤਾਲ ਦੇ MD doctor Rakesh ਢੰਡ ਅਤੇ ਡਾਕਟਰ ਅਨੁਪਮ ਢੰਡ ਨੇ ਦੱਸਿਆ ਕਿ ਇਸ ਹਸਪਤਾਲ ਵਿੱਚ ਇਲਾਕੇ ਲਈ ਟੈਸਟ ਟਿਊਬ ਬੇਬੀ ਦੀ ਸੁਵਿਧਾ ਪ੍ਰਦਾਨ ਕਰਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ, ਕਿਉਂਕਿ ਇਸ ਮੰਤਵ ਲਈ ਲੋੜਵੰਦ ਲੋਕਾਂ ਨੂੰ ਦੂਰ ਦੁਰਾਡੇ ਵੱਡੇ ਹਸਪਤਾਲਾਂ ਵਿੱਚ ਜਾਣਾ ਪੈਂਦਾ ਸੀ, ਪਰੰਤੂ ਹੁਣ ਇਹ ਸੁਵਿਧਾ ਉਹਨਾਂ ਨੇ ਇੱਥੇ ਹੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਨੇ ਦੱਸਿਆ ਕਿ ਇਸ ਹਸਪਤਾਲ ਵਿੱਚ ਮਹੀਨੇ ਦੇ ਪਹਿਲੇ ਅਤੇ ਤੀਜੇ ਮੰਗਲਵਾਰ ਨੂੰ ਇਸ ਮੰਤਵ ਲਈ ਮੁਫਤ ਕੈਂਪ ਆਯੋਜਿਤ ਕੀਤਾ ਜਾਏਗਾ ਅਤੇ ਲੋੜਵੰਦ ਲੋਕਾਂ ਦੀ ਸੁਵਿਧਾ ਲਈ ਬੇਦੀ IVF ਹਸਪਤਾਲ ਚੰਡੀਗੜ੍ਹ ਦੇ ਮਾਹਿਰ ਡਾਕਟਰ ਪਾਰੁਲ ਅਤੇ ਉਹਨਾਂ ਦੀ ਟੀਮ ਵੱਲੋਂ ਲੋੜਵੰਦ ਲੋਕਾਂ ਦੀ ਕਾਉਂਸਲਿੰਗ ਕੀਤੀ ਜਾਇਆ ਕਰੇਗੀ ਅਤੇ ਲੋੜਵੰਦ ਲੋਕਾਂ ਲਈ ਇਹ ਸੁਵਿਧਾ ਪ੍ਰਦਾਨ ਕਰਨ ਲਈ ਲੋੜੀਂਦੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਦੱਸਿਆ ਕਿ ਸੰਬੰਧਿਤ ਮਰੀਜ਼ ਨੂੰ ਇਸ ਹਸਪਤਾਲ ਵਿੱਚ ਉਪਚਾਰ ਅਧੀਨ ਰੱਖਿਆ ਜਾ ਸਕਦਾ ਹੈ ਅਤੇ ਕਿਸੇ ਐਮਰਜੈਂਸੀ ਦੀ ਹਾਲਤ ਵਿੱਚ ਹੀ ਮਰੀਜ਼ ਨੂੰ ਚੰਡੀਗੜ੍ਹ ਵਿਖੇ ਸ਼ਿਫਟ ਕੀਤਾ ਜਾਏਗਾ। ਉਹਨਾਂ ਨੇ ਇਹ ਵੀ ਦੱਸਿਆ ਕਿ ਅਗਲੇਰੀ ਕਾਰਵਾਈ ਲਈ ਬਹੁਤ ਹੀ ਵਾਜਬ ਅਤੇ ਘੱਟ ਰੇਟਾਂ ਤੇ ਇਹ ਸੁਵਿਧਾ ਪ੍ਰਦਾਨ ਕੀਤੀ ਜਾਵੇਗੀ ਅਤੇ ਇਹ ਸਕੀਮ ਪ੍ਰਾਪਤ ਕਰਨ ਲਈ ਲੋਕ ਆਯੁਸ਼ਮਾਨ ਭਾਰਤ ਸਕੀਮ ਤਹਿਤ ਵੀ ਇਸ ਦਾ ਇਲਾਜ ਕਰਵਾ ਸਕਦੇ ਹਨ। ਉਹਨਾਂ ਨੇ ਦੱਸਿਆ ਕਿ ਲੋੜੀਂਦੇ ਔਲਾਦ ਦੇ ਚਾਹਵਾਨ ਜੋੜੇ ਇਸ ਤੋਂ ਲਾਭ ਪ੍ਰਾਪਤ ਕਰ ਸਕਦੇ ਹਨ। MD doctor Rakesh ਢੰਡ ਨੇ ਦੱਸਿਆ ਕਿ ਚੰਡੀਗੜ੍ਹ ਦੇ ਬੇਦੀ IVF ਹਸਪਤਾਲ ਨਾਲ ਇਸ ਦਾ MOU sign ਕੀਤਾ ਜਾ ਚੁੱਕਾ ਹੈ ਅਤੇ ਇਹ ਸੁਵਿਧਾ ਇਸ ਮਹੀਨੇ ਤੋਂ ਚਾਲੂ ਹੋ ਜਾਵੇਗੀ। ਬਿਊਰੋ ਰਿਪੋਰਟ, Mera Punjab News.
ਨਮਸਕਾਰ ਜੀ, ਮੈਂ ਡਾਕਟਰ ਅਨੁਪਮ ਢੰਡ, ਕੁਮਾਰ ਹਸਪੀਟਲ ਨੂਰਪੁਰਬੇਦੀ। ਤੇ ਅੱਜ ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਅਸੀਂ IVF centre Bedi hospital Chandigarh ਦੇ ਨਾਲ ਐਸੋਸੀਏਟ ਹੋ ਕੇ ਇੱਥੇ ਜਿਹੜੀ ਹੈ ਫੈਸਿਲਿਟੀ ਸਟਾਰਟ ਕਰ ਰਹੇ ਹੈਗੇ ਆ, ਜਿਹਨੂੰ ਆਮ ਤੌਰ ਤੇ ਟੈਸਟ ਟਿਊਬ ਬੇਬੀ ਵੀ ਕਿਹਾ ਜਾ ਸਕਦਾ ਹੈ। ਤੇ ਇਹਦੇ ਬਾਰੇ ਡਾਕਟਰ ਸਾਹਿਬ ਜਿਹੜੇ ਹੈ ਉਹ ਸਾਡੇ ਕੋਲ ਆਏ ਹੈਗੇ ਆ ਤੇ ਇੱਕ ਮਹੀਨੇ 'ਚ ਦੋ ਵਾਰੀ, ਹਰ ਪਹਿਲੇ, ਸੌਰੀ, ਦੂਸਰੇ ਔਰ ਚੌਥੇ ਮੰਗਲਵਾਰ ਜਿਹੜਾ ਹੈ, ਪਹਿਲੇ ਔਰ ਤੀਸਰੇ ਮੰਗਲਵਾਰ ਜਿਹੜਾ ਹੈ ਉਹ ਇੱਥੇ ਫ੍ਰੀ ਕੈਂਪ ਜਿਹੜਾ ਹੈ ਉਹ ਲੱਗਿਆ ਕਰੇਗਾ ਔਰ ਉਹਦੇ ਬਾਰੇ ਜਿਹੜੀ ਜਾਣਕਾਰੀ ਦਿੱਤੀ ਜਾਏਗੀ। ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਸ ਹੈ ਉਹਨਾਂ ਦਾ ਹੱਲ ਵੀ ਕੀਤਾ ਜਾਏਗਾ, ਜਿੱਦਾਂ ਆਮ ਤੌਰ ਤੇ ਸ਼ੁਕਰਾਣੂਆਂ ਦਾ ਨਾ ਹੋਣਾ, ਅੰਡੇ ਦਾ ਨਾ ਬਣਨਾ, ਬੱਚੇ ਦਾ ਨਾ ਠਹਿਰਨਾ, ਬੱਚੇਦਾਨੀ ਦੇ ਵਿੱਚ ਹੋਰ ਕੋਈ ਪ੍ਰੋਬਲਮ ਹੋਣਾ ਜਾਂ ਜਿਹੜੇ ਹੈ ਕੁਝ ਅਲੱਗ ਤਰ੍ਹਾਂ ਦੀਆਂ ਬਿਮਾਰੀਆਂ, ਸਪਰਮ ਵਗੈਰਾ ਨਹੀਂ ਬਣਦੇ ਹੈਗੇ, ਕੋਈ ਡਾਇਬਟਿਕ ਪੇਸ਼ੈਂਟ ਹੈ ਜਾਂ ਫਿਰ ਕੋਈ ਹੋਰ ਕੋਈ ਡਿਜ਼ੀਜ਼ ਦੇ ਪੇਸ਼ੈਂਟ ਹੈ ਜਿਨ੍ਹਾਂ ਦੇ ਵਿੱਚ ਬੱਚੇ ਦੇ ਪੈਦਾਇਸ਼ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ, ਤਾਂ ਉਹ ਇਹ ਡਾਕਟਰ ਸਾਹਿਬ ਜਿਹੜੇ ਹੈਗੇ ਹੈ, ਉਹ ਸਾਰੀਆਂ ਚੀਜ਼ਾਂ ਹੱਲ ਕਰਿਆ ਕਰਨਗੇ। ਟੋਟਲੀ ਫ੍ਰੀ ਕੈਂਪ ਹੋਏਗਾ ਦੂਸਰੇ ਮੰਗਲਵਾਰ ਔਰ ਜਿਹੜਾ ਹੈ ਚੌਥੇ ਮੰਗਲਵਾਰ। ਇਹ ਹਰ ਮਹੀਨੇ ਦੇ ਦੂਸਰੇ ਔਰ ਚੌਥੇ ਮੰਗਲਵਾਰ ਫ੍ਰੀ ਕੈਂਪ ਹੋਏਗਾ, ਜਿਹਦਾ ਟਾਈਮ ਹੋਏਗਾ 11 ਤੋਂ ਲੈ ਕੇ 2 ਵਜੇ ਤੱਕ। ਤੇ ਡਾਕਟਰ ਸਾਹਿਬ ਅਵੇਲੇਬਲ ਹੋਣਗੇ, ਆਪਣੀਆਂ ਫ੍ਰੀ ਸੇਵਾਵਾਂ ਦੇਣਗੇ। ਇਹ ਬੇਦੀ ਹਸਪੀਟਲ ਚੰਡੀਗੜ੍ਹ ਤੋਂ ਡਾਕਟਰ ਪਾਰੁਲ ਹੈ, ਡਾਕਟਰ ਪਾਰੁਲ ਬੇਦੀ, ਇਹ ਡੇਲੀ ਕੈਂਪ, ਸੌਰੀ, ਹਰ ਮਹੀਨੇ ਕੈਂਪ ਲਗਾਇਆ ਕਰਨਗੇ।
ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਪਾਰੁਲ ਬੇਦੀ ਹੈ। ਮੈਂ ਬੇਦੀ ਹਸਪੀਟਲ ਚੰਡੀਗੜ੍ਹ 'ਚ ਇਨਫਰਟੀਲਿਟੀ ਐਂਡ ਪ੍ਰੈਗਨੈਂਸੀ ਸਪੈਸ਼ਲਿਸਟ ਹੈਗੀ ਹਾਂ। ਅਸੀਂ 30 ਇਅਰਸ ਤੋਂ ਸਾਡਾ ਹਸਪੀਟਲ ਚੱਲ ਰਿਹਾ ਹੈਗਾ under the guidance of Doctor GK Bedi. ਸਾਡੇ ਜਿਹੜੇ ਹੈਗੇ ਹੈ, ਅਸੀਂ ਇੱਥੇ ਕੈਂਪ ਲਗਾਉਣ ਲੱਗੇ ਹਾਂ ਤੁਹਾਡੇ ਕੁਮਾਰ ਹਸਪੀਟਲ 'ਚ ਪਹਿਲੇ ਤੇ ਤੀਸਰੇ ਮੰਗਲਵਾਰ 'ਚ। ਹਰ ਮਹੀਨੇ ਆਇਆ ਕਰਾਂਗੇ ਤੇ ਫ੍ਰੀ ਕੈਂਪ ਹੋਇਆ ਕਰੇਗਾ। ਮੈਮ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਤੇ ਦੇਖੀਏ, ਹੁਣ ਫੈਸਿਲਿਟੀਜ਼ ਜਿਹੜੀ ਹੈਗੀ ਹੈ, ਇੱਕ ਤਾਂ ਮੇਜਰਲੀ ਆਪਾਂ ਫਰਟੀਲਿਟੀ ਦੀ ਗੱਲ ਕਰੀਏ ਤਾਂ ਬਹੁਤ ਵੱਧ ਰਹੀ ਹੈਗੀ ਹੈ। ਲਾਈਫ ਸਟਾਈਲ ਕਹਿ ਲਈਏ ਜਾਂ ਵਿਆਹ ਲੇਟ ਹੋਣ ਦੇ ਕਾਰਨ, ਜਿਵੇਂ ਬੱਚੇ ਅੱਜਕੱਲ੍ਹ ਕਰੀਅਰ ਓਰੀਐਂਟਡ ਹੁੰਦੇ ਨੇ ਐਂਡ ਪ੍ਰਾਇਓਰਿਟੀ ਸ਼ਿਫਟ ਹੋ ਗਈਆਂ ਹੈਗੀਆਂ ਨੇ। ਸਟ੍ਰੈਸਫੁਲ ਲਾਈਫ ਸਟਾਈਲ ਮੇਨ ਰੀਜ਼ਨ ਆਪਾਂ ਕਹਿੰਦੇ ਆ। ਕਿਸੇ ਬੱਚੇ ਦਾ ਜਿਵੇਂ ਟਰੋਮੈਟਿਕ ਰਿਹਾ ਹੈਗਾ ਲਾਈਫ ਸਟਾਈਲ ਪਹਿਲੇ ਤੋਂ, ਤੇ ਇਹ ਅੱਗੇ ਜਾ ਕੇ ਸਾਨੂੰ ਤੰਗ ਕਰਦਾ ਹੈਗਾ। ਤੇ ਸਿਰਫ ਫੀਮੇਲ ਇਨਫਰਟੀਲਿਟੀ ਨਹੀਂ, ਸਿਰਫ ਔਰਤਾਂ 'ਚ ਹੀ ਇਨਫਰਟੀਲਿਟੀ ਨਹੀਂ ਹੈਗੀ, ਜਿਹੜੇ ਹੈਗੇ ਆ ਮਰਦਾਂ 'ਚ ਵੀ ਇਨਫਰਟੀਲਿਟੀ ਦਾ ਰਾਈਜ਼ ਹੋ ਰਿਹਾ ਹੈਗਾ। ਹੁਣ ਕੁਝ ਵੀ ਕਹਿ ਲਓ ਕਿ ਪਹਿਲੇ ਟੈਸਟ ਨਹੀਂ ਕਰਦੇ ਸੀਗੇ ਜਾਂ ਹੁਣ ਟੈਸਟ ਕਰਦੇ ਆ ਤਾਂ ਸਾਨੂੰ ਪਤਾ ਚੱਲਦਾ ਹੈ ਕਿ ਸਪਰਮ ਕਾਊਂਟ ਘੱਟ ਹੁੰਦਾ ਹੈ, ਜਾਂ ਕੋਈ ਬਿਮਾਰੀ ਜਿਵੇਂ ਡਾਇਬਟੀਜ਼ ਅੱਜ ਕੱਲ੍ਹ ਜਲਦੀ ਆਉਣ ਲੱਗ ਗਈ ਹੈ, ਉਹਦੇ ਕਾਰਨ ਵੀ ਸਪਰਮ ਕਾਊਂਟ ਘੱਟ ਹੋ ਜਾਂਦਾ ਹੈ। ਕੋਈ ਲਾਈਫ ਸਟਾਈਲ ਇਸ ਤਰ੍ਹਾਂ ਦਾ ਜੀ ਰਿਹਾ ਹੁੰਦਾ ਹੈ, ਡਰੱਗਸ ਹੈਗੇ ਨੇ ਆਪਣੇ ਪੰਜਾਬ 'ਚ ਥੋੜ੍ਹੇ ਜਿਹੇ, ਤਾਂ ਉਹਦੇ ਸੇਵਨ ਨਾਲ ਵੀ, ਈਵਨ ਸਮੋਕਿੰਗ ਵਰਗੇ ਛੋਟੇ ਚੀਜ਼ ਨਾਲ ਵੀ ਆਪਣਾ ਸਪਰਮ ਕਾਊਂਟ ਘੱਟ ਹੁੰਦਾ ਹੈ। ਸਾਡਾ ਇੱਥੇ ਆਉਣ ਦਾ ਕਾਰਨ ਇਹੀ ਹੈ ਕਿ ਆਪਾਂ ਪੇਸ਼ੈਂਟਸ ਕਈ ਵਾਰ ਆ ਨਹੀਂ ਪਾਉਂਦੇ ਹੈਗੇ, ਉਹ ਆਪਣੀ ਸਹੂਲਤਾਂ ਉਹਨਾਂ ਨੂੰ ਲੱਗਦਾ ਦੂਰ ਹੈਗੀ ਹੈ, ਤਾਂ ਉਹ ਅਸੀਂ ਅੰਤਰ ਘੱਟ ਕਰਨਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜਗ੍ਹਾ ਜਗ੍ਹਾ 'ਚ, ਪਿੰਡ ਪਿੰਡ 'ਚ ਜਾ ਕੇ ਤੇ ਅਸੀਂ ਉਹਨਾਂ ਨੂੰ ਗਾਈਡੈਂਸ ਦਈਏ ਤਾਂ ਕਿ ਸਹੀ ਰਾਹ ਪਕੜਨ, ਤਾਂ ਕਿ ਪੈਸੇ ਵੀ ਨਾ ਵੇਸਟ ਹੋਣ ਤੇ ਟਾਈਮ ਵੀ ਨਾ ਵੇਸਟ ਹੋਏ, ਦੋਵੇਂ ਚੀਜ਼ਾਂ ਹੈਗੀਆਂ। ਬਾਕੀ ਸਾਡੇ ਇੱਥੇ ਹਾਈ ਰਿਸਕ ਪ੍ਰੈਗਨੈਂਸੀਜ਼ ਜਿਹੜੀਆਂ ਹੁੰਦੀਆਂ, ਜਿਵੇਂ IVF pregnancy ਵੀ ਇੱਕ ਹਾਈ ਰਿਸਕ ਪ੍ਰੈਗਨੈਂਸੀ ਗਿਣੀ ਜਾਂਦੀ ਹੈ। ਇਸ ਤੋਂ ਇਲਾਵਾ ਕਿਸੇ ਨੂੰ BP ਦੀ ਦਿੱਕਤ ਹੋ ਸਕਦੀ ਹੈ, ਕਿਸੇ ਨੂੰ ਡਾਇਬੀਟੀਜ਼ ਦੀ ਦਿੱਕਤ ਹੋ ਸਕਦੀ ਹੈ, ਕਿਸੇ ਨੂੰ ਬਲੱਡ ਦੀ ਕੋਈ ਦਿੱਕਤ ਹੋ ਸਕਦੀ ਹੈ। ਤਾਂ ਇਹ ਸਾਰੀ ਪ੍ਰੈਗਨੈਂਸੀਜ਼ ਜਿਹੜੀਆਂ ਹੈਗੀਆਂ ਅਸੀਂ ਹੈਂਡਲ ਕਰਦੇ ਹੈਗੇ ਹਾਂ। ਤੇ ਕਈ ਵਾਰ ਬੱਚੇ ਵੀ ਜਿਹੜੇ ਟਾਈਮ ਤੋਂ ਪਹਿਲੇ ਹੋ ਜਾਂਦੇ ਆ, ਜਿਵੇਂ 28 ਹਫ਼ਤੇ ਦੇ ਬੱਚੇ ਹੋ ਗਏ ਜਾਂ 600 ਗ੍ਰਾਮ ਵਾਲੇ ਵੀ ਬੱਚੇ ਅੱਜ ਕੱਲ੍ਹ ਸਰਵਾਈਵ ਕਰ ਜਾਂਦੇ ਨੇ। ਤੇ ਸਾਡੇ ਇੱਥੇ ਲੈਵਲ 3A NICU, ਜਿਹੜਾ ਕਿ ਚੰਡੀਗੜ੍ਹ ਦਾ ਪਹਿਲਾ ਇੱਕ ICU ਇੰਨੇ ਹਾਈ ਲੈਵਲ ਦਾ ਹੈਗਾ, ਉਹ ਸਾਡੇ ਕੋਲ ਅਵੇਲੇਬਲ ਹੈਗਾ। ਤੇ ਛੋਟੀ ਤੋਂ ਛੋਟੀ ਇਹਦੇ 'ਚ ਆਯੁਸ਼ਮਾਨ ਦੀ ਵੀ ਫੈਸਿਲਿਟੀ ਹੈਗੀ ਹੈ, ਜਿਹੜੀ ਆਯੁਸ਼ਮਾਨ ਸਕੀਮ ਦੇ ਅੰਦਰ ਗਵਰਨਮੈਂਟ ਨੇ ਕੀਤੀ ਹੈਗੀ ਹੈ। ਇਸ ਤੋਂ ਇਲਾਵਾ ਜਿਵੇਂ ਔਰਤਾਂ ਦਾ ਏਜ ਦੇ ਨਾਲ ਜਾਂ ਏਜ ਤੋਂ ਕਈ ਵਾਰ ਪਹਿਲੇ ਨਿਚਲਾ ਹਿੱਸਾ ਕਮਜ਼ੋਰ ਹੋ ਜਾਂਦਾ ਹੈ, ਤਾਂ ਉਹਨੂੰ ਟਾਈਟ ਕਰਨ ਦੀ ਵੀ ਫੈਸਿਲਿਟੀ ਹੈਗੀ ਹੈ। ਇਹਦੇ ਕਾਰਨ ਲੇਡੀਜ਼ ਨੂੰ ਤਕਲੀਫ ਆਉਂਦੀ ਹੈ ਚੱਲਣ ਫਿਰਨ 'ਚ ਜਾਂ ਜਿਵੇਂ ਤੁਰਦੇ ਫਿਰਦੇ ਕਈ ਵਾਰ ਯੂਰਿਨ ਬਾਹਰ ਆ ਜਾਂਦਾ ਹੈਗਾ, ਕੰਟਰੋਲ ਨਹੀਂ ਹੋ ਸਕਦਾ। ਇਹਦੇ ਵਾਸਤੇ ਵੀ ਸਾਡੇ ਕੋਲ ਫੈਸਿਲਿਟੀ ਹੈਗੀ ਹੈ, ਐਕਸਰਸਾਈਜ਼ ਫੈਸਿਲਿਟੀ, ਜਿਹੜੀ ਕੁਰਸੀ ਤੇ ਬਹਿ ਕੇ ਬਿਨਾਂ ਕੁਝ ਕੀਤੇ ਇੱਕ ਕੁਰਸੀ ਤੇ ਬਹਿ ਕੇ ਹੀ ਉਹ ਠੀਕ ਹੋ ਜਾਂਦੀ ਹੈ। ਇਸ ਤੋਂ ਇਲਾਵਾ ਕੋਈ ਜਿਵੇਂ ਕਈਆਂ ਨੂੰ ਲਕੋਰੀਆ ਦੀ ਪ੍ਰੋਬਲਮ ਬਹੁਤ ਲੰਬੀ ਲੰਬੀ ਰਹਿੰਦੀ ਹੈ, ਤਾਂ ਇਹਦੇ ਵਾਸਤੇ ਸਾਡੇ ਕੋਲ ਕੋਲਪੋਸਕੋਪੀ ਦੀ ਵੀ ਮਸ਼ੀਨ ਹੈਗੀ ਹੈ, ਜਿਹਦੇ ਨਾਲ ਇਸ ਚੀਜ਼ ਦਾ ਬਿਹਤਰ ਇਲਾਜ ਹੋ ਜਾਂਦਾ ਹੈ।
ਮੈਡਮ, ਬਾਰੇ ਲੋਕਾਂ ਵਿੱਚ ਗੱਲ ਵੀ ਹੁੰਦੀ ਹੈ, ਕਿੰਨਾ ਕੁ ਸਿਕਿਉਰ ਤੇ ਕਿੰਨਾ ਕੁ ਸੇਫ ਹੈ। ਬਹੁਤ ਸਾਰੇ ਲੋਕਾਂ ਦੀ ਧਾਰਨਾ ਉਸ ਬਾਰੇ ਵੀ ਦੱਸ ਦਿਓ ਵੀ ਇਹ ਬਿਲਕੁਲ ਟੈਕਨੀਕ ਬਹੁਤ ਅੱਛੀ ਹੈ, ਇਸ ਬਾਰੇ ਤੁਸੀਂ ਦੱਸ ਦਿਓ।
ਬਿਲਕੁਲ, IVF ਦੀ ਜਿਹੜੀ ਹੁਣ ਜਿਹੜੀ ਨਿਊ ਮੈਡੀਸਿਨਸ ਆ ਗਈਆਂ ਹੈਗੀਆਂ ਨੇ, ਇਹਦੇ ਨਾਲ IVF ਇੱਕ ਤਾਂ ਪੇਨਲੈਸ ਹੈਗਾ, ਸਿਰਫ ਇੰਜੈਕਸ਼ਨ ਹੈ ਜਿਹੜੇ ਤੁਸੀਂ ਲੈਣੇ ਆ, ਅਦਰਵਾਈਜ਼ ਬਿਲਕੁਲ ਪੇਨਲੈਸ ਪ੍ਰੋਸੀਜਰ ਹੈਗਾ। ਇਸ ਤੋਂ ਇਲਾਵਾ ਬਿਲਕੁਲ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਇਸ ਤੋਂ ਇਲਾਵਾ ਜਿਹੜੇ ਵੀ ਤਕਲੀਫ ਵਾਲਾ ਕੋਈ ਕੰਮ ਹੈਗਾ, ਉਹ ਬੇਹੋਸ਼ੀ ਦੇ ਨਾਲ ਹੀ ਕੀਤਾ ਜਾਂਦਾ ਹੈਗਾ। ਤੋ ਐਜ਼ ਸੱਚ ਪੇਸ਼ੈਂਟ ਨੂੰ ਪਤਾ ਵੀ ਨਹੀਂ ਚੱਲਦਾ ਕਿ ਕਿਸ ਤਰ੍ਹਾਂ ਪ੍ਰੈਗਨੈਂਸੀ ਹੋਈ। ਬਸ ਇਹ ਹੈਗਾ ਕਿ ਪੇਸ਼ੈਂਟ ਨੂੰ ਥੋੜਾ ਜਿਹਾ ਸਟ੍ਰੈਸ ਹੋ ਜਾਂਦਾ ਹੈ ਕਿ ਜੇ ਅਸੀਂ ਪ੍ਰੋਸੀਜਰ ਕਰਾ ਰਹੇ ਹਾਂ। ਇਸ ਤੋਂ ਇਲਾਵਾ it is absolutely painless, it is very safe, very cost effective also. ਅੱਜ ਕੱਲ੍ਹ ਤੇ ਸਾਡੇ ਇੱਥੇ ਜਿਹੜਾ ਪ੍ਰੈਗਨੈਂਸੀ ਦਾ ਰੇਟ ਹੈ, ਉਹ ਵੀ 60 ਤੋਂ 80% ਤੱਕ ਦਾ ਹੈਗਾ ਕਿ ਪਹਿਲੀ ਵਾਰੀ 'ਚ ਹੀ ਅਗਰ ਯੰਗ ਪੇਸ਼ੈਂਟ ਹੈਗਾ ਤਾਂ 60% ਪ੍ਰੈਗਨੈਂਸੀ ਤਾਂ ਹੈਗੀ ਹੈ ਕਿ ਪਹਿਲੀ ਵਾਰ 'ਚ ਹੀ ਹੋ ਜਾਏ। ਸਾਡੇ ਕੋਲ ਲੈਵਲ 3A NICU ਹੈਗਾ, ਜਿਹਦੇ ਕਿ ਵਿੱਚ ਅਗਰ ਕਿਤੇ ਵੀ, ਐਂਡ ਸਾਡੇ ਕੋਲ ਐਡਵਾਂਸ ਲਾਈਫ ਸਪੋਰਟ ਐਂਬੂਲੈਂਸ ਹੈਗੀ ਹੈ। ਕਿਤੇ ਵੀ ਡਿਲੀਵਰੀ ਹੋ ਰਹੀ ਹੋਏ, ਅਸੀਂ ਉਸੇ hospital doctor with staff with mobile NICU service in the ambulance ਦੇ ਵਿੱਚ ਅਸੀਂ ਉਹ ਲੈ ਕੇ ਪਹੁੰਚਦੇ ਹਾਂ। ਜਿੱਥੇ ਵੀ ਡਿਲੀਵਰੀ ਹੋ ਰਹੀ ਹੁੰਦੀ ਹੈ, ਉੱਥੇ ਪਹੁੰਚ ਕੇ ਤੇ ਅਸੀਂ ਬੱਚੇ ਨੂੰ ਆਪਣੇ ਕੋਲ ਸ਼ਿਫਟ ਕਰਦੇ ਹੈਗੇ ਆ। ਸਾਡੇ ਕੋਲ ਆਯੁਸ਼ਮਾਨ ਦੀ ਵੀ ਫੈਸਿਲਿਟੀ ਹੈਗੀ ਹੈ, ਤਾਂ ਕਿ ਲੋਕਾਂ ਦਾ ਜਿਹੜਾ ਹੈ ਖਰਚੇ ਦਾ ਬਰਡਨ ਹੈ, ਉਹ ਘਟ ਜਾਏ ਤੇ ਅਸੀਂ ਬੱਚੇ ਨੂੰ ਜਲਦੀ ਤੋਂ ਜਲਦੀ ਠੀਕ ਕਰਕੇ ਮਾਂ-ਪਿਓ ਨੂੰ ਖੁਸ਼ੀ ਦੇ ਸਕੀਏ।
ਸਭ ਤੋਂ ਪਹਿਲਾਂ ਤਾਂ ਮੈਂ ਥੈਂਕਫੁਲ ਹੈ ਬੇਦੀ ਹਸਪੀਟਲਸ ਦਾ, ਡਾਕਟਰ ਆਪਣੇ ਪਾਰੁਲ ਜੀ ਦਾ, ਕਿ ਉਹਨਾਂ ਨੇ ਆਪਣਾ ਇੰਨੀ ਕੀਮਤੀ ਵਿਅਸਤ ਟਾਈਮ ਦੇ ਵਿੱਚੋਂ ਆ ਕੇ ਮਹੀਨੇ ਦੇ ਵਿੱਚ ਦੋ ਵਾਰੀ ਸਾਡੇ ਇੱਥੇ ਕੈਂਪ ਆਰਗੇਨਾਈਜ਼ ਕਰਨ ਵਾਸਤੇ ਟਾਈਮ ਦਿੱਤਾ। ਤੇ ਨਾਲ ਹੀ ਇਹ ਵੈਸੇ ਤਾਂ ਡਾਕਟਰ ਬੇਦੀ ਨੇ ਕਾਫੀ ਡਿਟੇਲ ਦੇ ਵਿੱਚ ਦੱਸ ਦਿੱਤਾ ਹੈ ਕਿ ਲੋਕਾਂ ਦੇ ਵਿੱਚ ਇਨਫਰਟੀਲਿਟੀ ਰੇਟ ਬਹੁਤ ਜ਼ਿਆਦਾ ਵੱਧ ਰਿਹਾ ਹੈ। ਉਹਦੇ ਕਾਰਨ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਕੋਈ ਸਟ੍ਰੈਸ ਹੈ ਜਾਂ ਕੋਈ ਡਰੱਗਸ ਹੈ ਜਾਂ ਕੋਈ ਜ਼ਿਆਦਾ ਡਿਲੇਡ ਅਸੀਂ ਮੈਰਿਜ ਕਰਦੇ ਹਾਂ, ਜੋ ਬਹੁਤ ਸਾਰੇ ਰੀਜ਼ਨ ਡਾਕਟਰ ਸਾਹਿਬ ਨੇ ਬੜੀ ਡਿਟੇਲ 'ਚ ਦੱਸੇ ਹੈ। ਔਰ ਉਹਨਾਂ ਨੂੰ ਜ਼ਿਆਦਾ ਹੋਰ, ਕਿਉਂਕਿ ਜਿੰਨਾ ਟਾਈਮ ਜ਼ਿਆਦਾ ਨਿਕਲਦਾ ਜਾਂਦਾ, ਜਿੰਨਾ ਟਾਈਮ ਜ਼ਿਆਦਾ ਵੱਧਦਾ ਜਾਂਦਾ, ਉਨੇ ਹੀ ਪ੍ਰੈਗਨੈਂਸੀ ਦੇ ਚਾਂਸ, ਡਾਕਟਰ ਸਾਹਿਬ, ਮੈਨੂੰ ਲੱਗਦਾ ਘੱਟ ਹੁੰਦੇ ਜਾਂਦੇ ਨੇ। ਤੇ ਇਸ ਕਰਕੇ ਲੋਕਾਂ ਨੂੰ ਮਤਲਬ ਮੈਰਿਜ ਦੇ ਅਗਰ ਇੱਕ ਸਾਲ ਦੇ ਵਿੱਚ ਵਿੱਚ ਪ੍ਰੈਗਨੈਂਟ ਨਹੀਂ ਹੁੰਦੀ, ਪ੍ਰੈਗਨੈਂਸੀ ਨਹੀਂ ਹੁੰਦੀ, ਗਰਭ ਧਾਰਨ ਨਹੀਂ ਹੁੰਦਾ, ਤਾਂ ਉਹਨਾਂ ਨੂੰ ਆ ਕੇ ਇਹ ਡਾਕਟਰ ਸਾਹਿਬ ਨੂੰ ਇੱਥੇ ਆ ਕੇ ਕੰਸਲਟ ਕਰਨਾ ਚਾਹੀਦਾ ਹੈ। ਜੋ ਉਹਨਾਂ ਦੀ ਓਪੀਨੀਅਨ ਹੈ, ਉਹ ਓਪੀਨੀਅਨ ਲੈਣੀ ਚਾਹੀਦੀ ਹੈ। ਬਾਕੀ ਡਾਕਟਰ ਸਾਹਿਬ ਨੂੰ ਤਾਂ ਇਹ ਵੀ ਰਿਕੁਐਸਟ ਕੀਤਾ ਹੈ ਕਿ ਲੋਕਾਂ ਨੇ ਤਾਂ ਬਹੁਤ ਜ਼ਿਆਦਾ ਪੈਸੇ ਲੈ ਕੇ ਇਸ ਟ੍ਰੀਟਮੈਂਟ ਕਰਦੇ ਹੈ। ਸਾਡਾ ਏਰੀਆ ਇੰਨਾ ਜ਼ਿਆਦਾ ਪੇਇੰਗ ਕਪੈਸਿਟੀ ਨਹੀਂ ਹੈਗੀ, ਪਰ ਫਿਰ ਮੈਂ ਡਾਕਟਰ ਸਾਹਿਬ ਨੂੰ ਇਹ ਰਿਕੁਐਸਟ ਵੀ ਕੀਤੀ ਹੈ ਔਰ ਮੈਂ ਡਾਕਟਰ ਸਾਹਿਬ ਦਾ ਕਮਿਟਮੈਂਟ ਵੀ ਲਵਾਂਗਾ ਕਿ ਲੋਕਾਂ ਨਾਲੋਂ ਬਹੁਤ ਘੱਟ ਪੈਸਿਆਂ ਦੇ ਵਿੱਚ ਇਹ ਜਿਹੜਾ ਪ੍ਰੋਸੀਜਰ ਹੈ ਕੀਤਾ ਜਾਵੇ, ਤਾਂ ਕਿ ਸਾਡਾ ਜਿਹੜਾ ਇਲਾਕਾ ਹੈਗਾ ਉਹ ਵੱਧ ਤੋਂ ਵੱਧ ਜ਼ਿਆਦਾ ਫਾਇਦਾ ਉਠਾ ਸਕੇ। ਕਿਉਂਕਿ ਇਹ ਨੂਰਪੁਰਬੇਦੀ ਦੇ ਵਿੱਚ ਸਾਨੂੰ ਲੱਗਦਾ ਹੈ ਕਿ ਇਹ ਪਹਿਲਾ ਹੀ ਇਨਫਰਟੀਲਿਟੀ ਸੈਂਟਰ ਹੈ ਜਿਹੜਾ ਅਸੀਂ ਇੱਥੇ ਲਾਂਚ ਕਰਨ ਜਾ ਰਹੇ ਹਾਂ। ਔਰ ਪ੍ਰਮਾਤਮਾ ਨੂੰ ਅਸੀਂ ਦੁਆ ਕਰਦੇ ਹਾਂ ਕਿ ਲੋਕਾਂ ਨੂੰ ਇਹਦੀ ਕਾਮਯਾਬੀ ਮਿਲੇ ਔਰ ਲੋਕਾਂ ਨੂੰ ਵੱਧ ਤੋਂ ਵੱਧ ਇਹਦਾ ਬੈਨੀਫਿਟ ਮਿਲ ਸਕੇ।